31 ਮਾਰਚ ਇੱਕ ਅਜੀਹਾ ਦਿਨ ਆ ਜਿਸ ਦਿਨ ਦਾ ਇੰਤਜ਼ਾਰ ਪਿਆਕੜ ਕਰ ਰਹੇ ਹੁੰਦੇ ਨੇ ਜਿਸ ਦਿਨ ਦਾ ਇੰਤਜ਼ਾਰ ਸ਼ਰਾਬ ਦੀ ਖਰੀਦਦਾਰੀ ਕਰਨ ਵਾਲੇ ਕਰ ਰਹੇ ਹੁੰਦੇ ਨੇ ਤਾਂ ਇਸ ਵਾਰ ਵੀ ਜਦੋਂ 31 ਮਾਰਚ ਆਇਆ ਤਾਂ ਕਈ ਲੋਕਾਂ ਨੇ ਠੇਕੇ ਟੁੱਟਣ ਤੇ ਸ਼ਰਾਬ ਖਰੀਦ ਲਈ ਪਰ ਇੱਕ ਅਜੀਹਾ ਮਾਮਲਾ ਸਾਹਮਣੇ ਆਇਆ ਗੁਰਦਾਸਪੁਰ ਤੋਂ ਜਿੱਥੇ ਕੀ ਬਟਾਲਾ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ 31 ਮਾਰਚ ਨੂੰ ਸ਼ਰਾਬ ਇੰਨੀ ਜ਼ਿਆਦਾ ਖਰੀਦ ਲਈ ਤੇ ਘਰ ਦੇ ਵਿੱਚ ਗੋਦਾਮ ਬਣਾ ਲਿਆ ਫਿਰ ਸੋਚਿਆ ਕਿ ਬਾਅਦ ਦੇ ਵਿੱਚ ਇਸ ਨੂੰ ਵਧੇ ਹੋਏ ਰੇਟ ਤੇ ਵੇਚਾਂਗੇ ਤਾਂ ਇੱਕ ਪਾਸੇ ਤਾਂ ਜਿਉ ਠੇਕੇ ਹੁੰਦੇ ਨੇ ਸ਼ਰਾਬ ਦੇ ਉਹਨਾਂ ਨੂੰ ਲਾਇਸੈਂਸ ਲੈਣਾ ਪੈਂਦਾ ਪਰ ਦੂਜੇ ਪਾਸੇ ਗੈਰ ਕਾਨੂੰਨੀ ਢੰਗ ਦੇ ਨਾਲ ਚੋਰੀ ਛਿਪੇ ਜਿਹੜੇ ਨੇ ਲੋਕ ਇਹ ਨਜਾਇਜ਼ ਕੰਮ ਕਰਨ ਦੀ ਸੋਚ ਵਿਚਾਰ ਕਰਦੇ ਨੇ ਪਰ ਪੁਲਿਸ ਦੀਆਂ ਨਜ਼ਰਾਂ ਤੋਂ ਨਹੀਂ ਬਚਿਆ ਜਾਂਦਾ ਸਰ ਜੀ ਦੱਸ ਦਿਓ ਕਿੰਨੀ ਵਾਰ ਉਫੜੀ ਕਿਹੜੇ ਰੀ ਸੀ ਅੱਜ ਸਾਡੇ ਸੈਜ ਭਾਗ ਦੇ ਨਾਲ ਸਤਜਮਿੰਦਰ ਸਿੰਘ ਜੀ ਇਹਨਾਂ ਨੂੰ ਇਨਫੋਰਮੇਸ਼ਨ ਸੀ ਸਾਨੂੰ ਕੁਝ ਇਨਫੋਰਮੇਸ਼ਨ ਸੀ ਸੁਤਿੰਦਰ ਸਿੰਘ ਕਿੰਦਰਾ ਜਿਹੜਾ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚ ਰਿਹਾ ਤੇ ਇਹ ਨੇ ਸਿਰਾਵ ਆਇ ਤੋਂ ਕਰੀਬ ਅਕਾਤੀ ਮਾਰ ਦੀਆਂ ਛੇਕੇ ਸਸਤੇ ਹੋਏ ਸੀ ਉਦੋਂ ਅੱਗੇ ਇੱਕ ਵੱਖੋਂ ਪੱਤੇ ਕੇ ਨੂੰ ਬਟਾਉਣ ਨਾਲ ਲੈ ਕੇ ਕੱਤੀ ਕੀਤੀ ਸੀ ਤੇ ਅੱਜ ਕਰੀਬ 300 350 ਹੋ ਗਈ ਹੈ ਇਹ ਹਿੰਕਾ ਪੂਰੀ تھی ਵਾਖੋ ਕੁਮਾਰਪਿਆ ਮਿਸ਼ਰਾ ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ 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 ਤੇਰੇ ਕੋਲੇ ਮਾਰਕਾ ਦੀ ਪੇਟੀ ਖੜੀ ਹੈ ਤੇ ਕਿੰਨੀਆ ਕਿੰਨੀ ਹੈ ਇਹ ਬਲੰਡਰ ਪੈਡ ਬਲੰਡਰ ਪੈਡ ਆਰਸੀ ਮਕਟਾਵਲ ਮਕਟਾਵਲ ਮੈਨੂ ਲੈਵਲ ਇਹ ਕਲੱਬ ਉਸकी ਵੱਖੋ-ਵੱਖ ਕਰ ਮਾਰਕੀਆਂ ਨੇ तकरीबन 344 ਟਟੀਆਂ ਜਿਹੜੀਆਂ ਖੜੀਆਂ ਨੇ ਇਹਨਾਂ ਦੀ ਕਿੱਥੇ ਸੇਲ ਕਰਨੀ ਸੀ ਇਹਦਾ ਇਹਨਾਂ ਦੀ ਸੇਲ ਜਿੱਤਾਂ ਪਿੰਡਾਂ ਦੇ ਵਿੱਚ ਲੋਕ ਆਂਦੇ ਨੇ ਇਹਨਾਂ ਸਸਤੀਆਂ ਰੇਸੀ ਤੇ ਮਹਿੰਗੇ ਭੌਜਤਾਂ ਗੰਗੂਰ ਬੋਲਾਂ ਦੇਤੀਆਂ ਪਿੰਡ ਦੇ ਚਾਰ ਬੋਲਾਂ ਵੇਚਦੀਆਂ ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ ਸਹੀ ਘਰਵੇ ਕੀਤੀ ਗਈ ਇਹ ਮਾਮਲੇ ਦਰਜ ਨਹੀਂ ਲਿਖੇ ਦੰਮੀ ਇੱਕ ਦੋ ਪਰਚੇ ਦਰਜ ਹੈਗੇ ਤੁਹਾਨੂੰ ਦੂਜਾ ਵੀ ਆ ਜਣਾ ਦੰਡ ਚਾਹੇ ਆ ਸਰ ਕਿਦੋਂ ਤੋਂ ਇਹ ਕਾਰੋਬਾਰ ਕਰਦੇ ਸੀ ਤੁਸੀਂ ਇਹ ਕਾਫੀ ਕਰਤੋਂ ਤਾਂ ਨਗਾਰੇ ਸੀ ਦੋਨਿਆਂ ਸਾਥ ਤੋਂ ਕਿੱਥੋਂ ਲਿਆ ਕੇ ਵੇਚਦੇ ਸੀ ਇਹ ਬਟਾਲਿਆਂ ਲਿਆ ਕੇ ਨਵਕਸ ਟੇਕਿਆਂ ਤੋਂ ਵੇਚਦੇ ਸੀ ਉੱਥੋਂ ਸਸਤੀ ਲੈਣ ਦੇ ਇੱਥੇ ਮਹਿੰਗੀ ਵੇਚਦੇ ਇਹ ਦੋਨੋਂ ਕਾਰੋਬਾਰ ਇਹ ਕਰਦੇ ਸੀ ਨਜਾਇਜ਼ ਸ਼ਰਾਬ ਦੇ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ ਦੋ ਬੰਦੇ ਤੋਂ ਸਰ ਠੀਕ ਕਿਹੜੇ ਸੁਖਰਾਜ ਨਹੀਂ ਮੰਨਦੇ ਸੁਖਰਾਜ ਕਿੰਨੇ ਇਹ ਜਿੰਦਸਤੀ ਕਿੱਥੋਂ ਖੜੀ ਤੇ ਕਿੰਨੀਆਂ ਐ ਰਹੀ ਸੀ ਜੀ ਸਾਡਾ ਆਪ ਇੱਕ ਮਸਲਾ ਆਈ ਸਾਨੂੰ ਕਿਤੇ ਗੁੱਸੂਤਨਾ ਆਈ ਆਪਾਂ ਦੇ ਕੋਲ ਅਈ ਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਨੇ ਤੇ ਇਹਨਾਂ ਦਾ ਪਿੱਛਾ ਦਿੱਤਾ ਰਾਹੀ ਸਾਡੇ ਕੋਲ ਫੋਰਸ ਹੈ ਨਹੀਂ ਤੇ ਸਾਡੇ ਬੰਦਿਆਂ ਨੇ ਚੈਨਕ ਦੇ ਦੇਖਿਆ ਵੀ ਕਿੱਥੇ ਮੰਡ ਪਿਆ ਸਵੇਰੇ 11 12 ਵਜੇ ਦੇ ਕਰੀਬ ਮਹਿਕਮੇ ਨੂੰ ਲੈ ਕੇ ਨਾਲ ਇੱਕ ਸਾਹਿਬ ਜੀ ਟਕੌਂਟਰ ਸਾਹਿਬ ਨੂੰ ਨਾਲ ਸੰਬੰਧਤ ਥਾਣੇ ਨੂੰ ਸਿਵਲ ਲੈਣ ਰਿਹਾ ਸੀ ਚੁਣ ਲੈ ਕੇ ਇੱਥੇ ਰੇਡ ਕਰਵਾਈ ਜਾਂਦੀ ਜਿੱਥੇ ਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਬਣਾਉਣ ਪਈਆਂ ਮੇਰੇ ਨਾਲ ਕਿੱਥੋਂ ਲੈ ਕੇ ਆਉਂਦੇ ਸੀ ਵੇਖਣੇ ਇਹ ਹਨ ਉਹ ਇੰਪਰੋਵਰਸਰ ਅਜ ਨਾਲੇ ਤੋਂ ਆਈ ਆ ਜੀ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਸੀ ਜੀ ਇਹ ਕਾਫੀ ਦੇਰ ਤੋਂ ਕੰਮ ਕਰਦਾ ਸੀ ਚੰਗਾ ਸਾਲ ਤੋਂ ਕੰਮ ਕਰਦਾ ਕਿੰਨੇ ਜਣੇ ਇਹਦੇ ਵਿੱਚ ਰਮਲਦੇ ਆ ਵਿੱਚ ਦੋ ਜਣੇ ਜਿਹੜੇ ਕਿੰਦਾ ਵਾ ਤੇ ਇੱਕ ਆਜਾ ਨਾਮ ਇਹ ਕੀ ਕਾਰਵਾਈ ਇਹ ਘਰ ਦੇ ਵਿੱਚ ਇਹਨਾਂ ਚ ਸੋਹ ਇਹ ਆਪਣੇ ਘਰ 'ਚ ਸਟੋਰ ਬਣਾਇਆ ਹੈ ਕੀ ਕਾਰਵਾਈ ਹੋ ਰਹੀ ਹੈ ਕਾਰਵਾਈ ਪੁਲਿਸ ਮੈਗਨਾ ਕਰ ਲਿਆ ਜੀ ਪ੍ਰਸ਼ਾਸਨ ਕਾਨੂੰਨੀ ਕਰ ਲਿਆ ਬੇ ਕਿਹੜੀ ਜਗ੍ਹਾ ਘਰ ਹੈ ਇਹਨਾਂ ਦਾ ਇਹ ਕੁਤਬੀ ਨਗਰਪੇਡਾ ਤਾਂ ਆ ਵਿਕਾਰੀ ਵਿਭਾਗ ਅਤੇ ਪੰਜਾਬ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕੀ ਬਟਾਲਾ ਦੇ ਨੇੜਲੇ ਇੱਕ ਪਿੰਡ ਦੇ ਵਿੱਚ 344 ਪੇਟੀਆਂ 4000 ਤੋਂ ਉੱਪਰ ਬੋਤਲਾਂ ਵੱਖ-ਵੱਖ ਬ੍ਰਾਂਡਾਂ ਦੀਆਂ ਪਈਆਂ ਨੇ ਤਾਂ ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਰੇਡ ਕੀਤੀ ਤਾਂ ਪੁਲਿਸ ਵੀ ਜਦੋਂ ਦੇਖਿਆ ਪੁਲਿਸ ਤੇ ਅਫਕਾਰੀ ਵਿਭਾਗ ਨੇ ਹੱਕੀ ਬੱਕੀ ਰਹਿ ਗਈ ਸਾਰੇ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਇੰਨੀਆਂ ਬੋਤਲਾਂ ਸ਼ਰਾਬ ਦੀਆਂ ਇੰਨੀਆਂ ਪੇਟੀਆਂ ਜਿਸ ਤੋਂ ਬਾਅਦ ਸਾਰੀਆਂ ਜਿਹੜੀਆਂ ਨੇ ਉਹ ਸ਼ਰਾਬ ਦੀਆਂ ਬੋਤਲਾਂ ਪੇਟੀਆਂ ਜਿਹੜੀਆਂ ਨੇ ਉਹ ਜ਼ਬਤ ਕਰ ਲਈਆਂ ਦੇ ਨਾਲ ਹੀ ਜਬਤ ਕਰਕੇ ਕਿਹਾ ਕਿ ਦੋਵਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਆ ਜੋ ਸ਼ਰਾਬ ਖਰੀਦ ਕੇ ਲੈ ਆਏ ਸੀ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਸ਼ਰਾਬ ਵੀ ਜਬਤ ਕਰ ਲਈ ਤਾਂ ਇਸ ਮੌਕੇ ਕੀ ਕੁਝ ਕਹਿ ਰਹੇ ਨੇ ਮੈਨੇਜਰ ਜਿਹੜੇ ਸ਼ਰਾਬ ਕੰਟਰੈਕਟਰ ਦੇ ਸੁਖਰਾਜ ਸਿੰਘ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਥਾਣਾ ਸਿਵਲ ਲਾਈਨ ਦੇ ਇੰਚਾਰਜ ਗੁਰਦੇਵ ਸਿੰਘ ਉਹਨਾਂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਆ ਕਿਹੋ ਜੀ ਕਾਰਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਕੀਤੀ ਜਾਵੇਗੀ ਕਿਉਂਕਿ ਯੁੱਧ ਛੇੜਿਆ ਗਿਆ ਪੰਜਾਬ ਦੀ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਤਾਂ ਉਸੇ ਦੇ ਤਹਿਤ ਹੁਣ ਕੋਈ ਵੀ ਇਸ ਤਰੀਕੇ ਦਾ ਗੈਰ ਕਾਨੂੰਨੀ ਕੰਮ ਕਰਦਾ ਕੋਈ ਨਸ਼ਾ ਤਸਕ